ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦੋ ਕੁ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ, ਮੈਨੂੰ ਇਦਾਂ ਲੱਗਿਆ ਸੀ ਵੀ ਇਹ ਖਬਰ ਸੁਣ ਕੇ ਕੋਈ ਨਾ ਕੋਈ ਬੰਦਾ ਸੋਸ਼ਲ ਮੀਡੀਆ ਤੇ ਆਵੇਗਾ, ਮੈਨੂੰ ਵੀ ਜਵਾਬ ਦੇਵੇਗਾ ਤੇ ਥੋੜਾ ਬਹੁਤਾ ਲੋਕਾਂ ਨੂੰ ਸਮਝ ਆਵੇ ਵੀ ਇਹ ਹੋ ਕੀ ਰਿਹਾ। ਮੈਂ ਇਹ ਗੱਲ ਕੀਤੀ ਸੀ ਵੀ ਜਿਹੜਾ ਗਗਨਦੀਪ ਸਿੰਘ ਹੈ, ਉਹਨੇ ਕੈਨੇਡਾ ਦੇ ਵਿੱਚ ਅਸਾਈਲਮ ਯਾਨੀ ਕਿ ਕਲੇਮ ਕੀਤਾ ਸੀ ਕਿ ਮੈਨੂੰ ਭਾਰਤ ਵਿੱਚ ਖਤਰਾ ਹੈ, ਤੇ ਕੈਨੇਡਾ ਦੀ ਅਦਾਲਤ ਨੇ ਜਿਹੜਾ ਅਸਾਈਲਮ ਕਲੇਮ ਸੀ ਉਹ ਰੱਦ ਕਰ ਦਿੱਤਾ ਸੀ ਵੀ ਤੈਨੂੰ ਕੋਈ ਖਤਰਾ ਨਹੀਂ। ਤੇ ਬਾਅਦ ਵਿੱਚ ਇਹਨੇ ਇਹ ਕਿਹਾ ਕਿ ਮੈਂ ਖਾਲਿਸਤਾਨੀ ਪੱਖੀ ਹਾਂ ਤੇ ਮੈਂ ਸਮਲਿੰਗੀ ਹਾਂ ਤੇ ਮੈਨੂੰ ਭਾਰਤ ਵਿੱਚ ਸਤਾਇਆ ਜਾ ਰਿਹਾ, ਮੇਰੀ ਜਾਨ ਨੂੰ ਖਤਰਾ ਹੈ, ਇਸ ਕਰਕੇ ਮੈਨੂੰ ਕੈਨੇਡਾ ਦੇ ਵਿੱਚ ਰਹਿਣ ਦਿੱਤਾ ਜਾਵੇ। ਮੈਂ ਸੌਖੇ ਜਿਹੇ ਸ਼ਬਦ ਵਰਤੇ ਹੈ ਵੀ ਇਹ ਕੌਣ ਨੇ ਲੋਕ। ਹੁਣ ਇਹਦੇ ਗੋਲ ਦਸਤਾਰ ਬੰਨੀ ਹੈ, ਸ੍ਰੀ ਸਾਹਿਬ ਪਾਈ ਹੈ, ਇਹਨੇ ਸਿਮਰਨਜੀਤ ਮਾਨ ਦੀ ਚਿੱਠੀ ਲਈ ਹੋਣੀ ਹੈ। ਕੀ ਕਿਹਾ ਹੋਣਾ ਕਿ ਮੈਨੂੰ ਭਾਰਤ ਵਿੱਚ ਖਤਰਾ ਹੈ। ਹੁਣ ਜਿਹੜੀ ਕੈਨੇਡਾ ਸਰਕਾਰ ਹੈ, ਖਾਸ ਕਰਕੇ ਕਿਊਬਕ ਦੇ ਵਿੱਚ ਮੌਂਟਰੀਅਲ ਇਹ ਕੇਸ ਲੱਗਦੇ ਹੈ, ਅਸਾਈਲਮ ਕਲੇਮ ਜਦੋਂ ਤੁਸੀਂ ਕਰਦੇ ਹੋ ਤਾਂ ਵੀਹ ਕੁ ਸਾਲ ਪਹਿਲਾਂ ਉਹ ਚੁੱਪਚਾਪ ਜਾਂ ਤਾਂ ਉਹ ਕੇਸ ਰਿਜੈਕਟ ਕਰ ਦਿੰਦੇ ਸੀ ਜਾਂ welcome ਕਹਿ ਕੇ ਉਹਨੂੰ ਹਾਂ ਕਰ ਦਿੰਦੇ ਸੀ ਵੀ ਤੂੰ ਕੈਨੇਡਾ ਵਿੱਚ ਰਹਿ ਸਕਦਾ, ਉਹ ਪੱਕਾ ਹੋ ਜਾਂਦਾ ਸੀ। ਹੁਣ ਜਿਹੜੀ ਇਹ ਬੰਦੇ ਨੇ ਕਰਤੂਤ ਕੀਤੀ ਹੈ ਗਗਨਦੀਪ ਸਿੰਘ ਨੇ, ਇਹਨੇ ਜਦੋਂ ਅਸਾਈਲਮ ਕਲੇਮ ਕੀਤਾ ਤਾਂ ਇੱਕੋ ਗੱਲ ਕਹੀ ਕਿ ਮੈਨੂੰ ਭਾਰਤ ਵਿੱਚ ਖਤਰਾ ਹੈ, ਮੈਨੂੰ ਸ਼ਰਨ ਦਿੱਤੀ ਜਾਵੇ, ਮੈਂ ਕੈਨੇਡਾ ਵਿੱਚ ਰਹਿਣਾ ਚਾਹੁੰਦਾ। ਜਦੋਂ ਉਹਨਾਂ ਨੇ ਇਹਦੀ ਜਿਹੜੀ ਐਪਲੀਕੇਸ਼ਨ ਸੀ ਅਸਾਈਲਮ ਦੀ ਉਹ ਰੱਦ ਕਰ ਦਿੱਤੀ ਵੀ ਤੈਨੂੰ ਡਿਪੋਰਟ ਕੀਤਾ ਜਾਊ, ਫਿਰ ਇਹਨੇ ਅਪੀਲ ਕੀਤੀ ਹੋਣੀ, ਫਿਰ ਇਹਨੇ ਨਾਲ ਇੱਕ ਹੋਰ ਗੱਪ ਮਾਰਤਾ ਕਿ ਮੈਂ ਖਾਲਿਸਤਾਨੀ ਪੱਖੀ ਹਾਂ ਤੇ ਮੈਂ ਸਮਲਿੰਗੀ ਹਾਂ ਤੇ ਮੈਨੂੰ ਭਾਰਤ ਵਿੱਚ ਲੋਕ ਇਹ ਤਾਨਾ ਮਾਰਦੇ ਨੇ, ਸਤਾਉਂਦੇ ਨੇ, ਮੇਰਾ ਜੀਣਾ ਦੁੱਭਰ ਕਰ ਦਿੰਦੇ ਨੇ, ਮੈਨੂੰ ਖਤਰਾ ਹੈ।
ਜਾਣੀ ਕਿ ਐਡੇ ਐਡੇ ਝੂਠ ਇਹ ਲੋਕ ਅੰਮ੍ਰਿਤ ਛਕ ਕੇ ਮਾਰ ਰਹੇ। ਇਸ ਬੰਦੇ ਨੂੰ ਕੋਈ ਖਤਰਾ ਨਹੀਂ ਸੀ ਭਾਰਤ ਵਿੱਚ, ਫੇਕ ਡਾਕੂਮੈਂਟ ਲਾਏ ਗਏ ਤੇ ਜਦੋਂ ਉਹ ਪੋਲ ਖੁੱਲ ਗਈ ਵੀ ਫੇਕ ਡਾਕੂਮੈਂਟ ਨੇ, ਕੋਈ ਖਤਰਾ ਨਹੀਂ, ਫਿਰ ਇਹਨੇ ਕਹਿਤਾ ਮੈਂ ਖਾਲਿਸਤਾਨੀ ਪੱਖੀ ਹਾਂ, ਕਿਉਂਕਿ ਖਾਲਿਸਤਾਨੀ ਵੀ ਇਹੀ ਰੌਲਾ ਪਾਉਂਦੇ ਨੇ ਕਿ ਸਾਨੂੰ ਹਕੂਮਤ ਤੋਂ ਖਤਰਾ ਹੈ, ਸਾਨੂੰ ਮਾਰ ਦਿੱਤਾ ਜਾਊ, ਤੇ ਨਾਲ ਹੀ ਕਹਿਤਾ ਮੈਂ ਸਮਲਿੰਗੀ ਹਾਂ। ਜਾਣੀ ਕਿ ਇਦਾਂ ਦੇ ਝੂਠ ਬੋਲਣ ਵਾਲੇ ਬੰਦੇ ਪੂਰੀ ਕਮਿਊਨਿਟੀ ਨੂੰ, ਪੂਰੀ ਕੌਮ ਨੂੰ ਬਦਨਾਮ ਕਰਦੇ ਆ। ਇਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਜਿਹੜੇ ਮੁਲਕ ਵਿੱਚ ਅਸੀਂ ਰਹੇ ਰਹਿ ਰਹੇ ਹਾਂ, ਜਿਹੜੇ ਮੁਲਕ ਵਿੱਚ ਜਾ ਕੇ ਅਸੀਂ ਰਹਿਣਾ ਚਾਹੁੰਦੇ ਹਾਂ, ਉਹ ਬ੍ਰਿਟਿਸ਼ ਲੋਕ ਭਾਰਤ ਤੇ ਰਾਜ ਕਰਕੇ ਗਏ ਨੇ, ਉਹ ਤੁਹਾਡੇ ਤੇ ਯਕੀਨ ਕਿਉਂ ਕਰਨਗੇ? ਅੰਗਰੇਜ਼ੀ ਰਾਜ ਵੇਲੇ ਬਥੇਰੇ ਡੋਗਰੇ ਸੀ ਜਿਹੜੇ ਚਾਪਲੂਸੀ ਕਰਦੇ ਸੀ ਭਾਰਤ ਦੀ, ਜਾ ਕੇ ਕਹਿ ਲਈਏ ਮੁਖਬਰੀ ਕਰਦੇ ਸੀ, ਤੇ ਉਹਨਾਂ ਤੇ ਅੰਗਰੇਜ਼ਾਂ ਨੇ ਯਕੀਨ ਨਹੀਂ ਕੀਤਾ ਸੀ, ਉਹਨਾਂ ਦੇ ਉਸ ਵਕਤ ਗੋਲੀਆਂ ਮਾਰ ਦਿੱਤੀਆਂ ਗਈਆਂ। ਉਹ ਕਹਿੰਦੇ ਜਿਹੜੇ ਆਪਣੇ ਮੁਲਕ ਦੇ ਨਹੀਂ ਹੋਏ ਉਹ ਸਾਡੇ ਮੁਲਕ ਦੇ ਕਿੱਦਾਂ ਹੋ ਜਾਣਗੇ। ਹੁਣ ਇਹ ਗਗਨਦੀਪ ਸਿੰਘ ਇੱਕ ਸਿੱਖ ਹੈ, ਗਾਤਰਾ ਪਾਇਆ ਉੱਪਰ ਦੀ, ਦਾੜ੍ਹਾ ਰੱਖਿਆ ਹੋਇਆ, ਸਿਰ ਤੇ ਗੋਲ ਦਮਾਲਾ ਹੈ, ਤੇ ਇਹ ਝੂਠ ਇਹਨੇ ਕੈਨੇਡਾ ਵਿੱਚ ਮਾਰਿਆ। ਹੁਣ ਇਹੋ ਜਿਹੇ ਬੰਦੇ ਪੂਰੀ ਕੌਮ ਲਈ ਕਲੰਕ ਬਣ ਜਾਂਦੇ ਆ। ਪੂਰੀ ਕੌਮ ਦੀ ਥੂ ਥੂ ਹੁੰਦੀ ਹੈ ਜਦੋਂ ਇਹੋ ਜਿਹੇ ਝੂਠੇ ਬੰਦੇ ਜਾ ਕੇ ਐਡੇ ਐਡੇ ਮੁਲਕਾਂ ਵਿੱਚ ਮਾਰਦੇ ਆ। ਮੈਂ ਪਹਿਲਾਂ ਖਬਰ ਤਾਂ ਚਲਾਈ ਸੀ, ਉਹ ਮੈਂ ਪੂਰੀ ਖਬਰ ਤੁਹਾਨੂੰ ਪੜ੍ਹ ਕੇ ਸੁਣਾਤੀ ਸੀ ਵੀ ਸ਼ਾਇਦ ਕੋਈ ਗੌਰ ਕਰ ਲੇ। ਆਹ ਕਰਤੂਤਾਂ ਨੇ ਇਹਨਾਂ ਲੋਕਾਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।